ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਆਟੇ ਬਾਰੇ, ਕਣਕ ਦੇ ਆਟੇ ਬਾਰੇ ਵੀਡੀਓ। ਜਿਵੇਂ ਕਿ ਹੁਣ ਮੀਂਹ ਦਾ ਮੌਸਮ ਆ ਜੀ ਤੇ ਬਾਰਿਸ਼ ਦੇ ਦਿਨ ਇਹ ਚੱਲ ਰਹੇ ਹੈਗੇ, ਤੇ ਬਾਰਿਸ਼ ਦੇ ਦਿਨਾਂ ਦੇ ਵਿੱਚ ਅਕਸਰ ਹੀ ਜੀ ਆਟਾ ਖਰਾਬ ਹੋ ਜਾਂਦਾ ਗਾ। ਤੇ ਕਈ ਵਾਰ ਤਾਂ ਆਪਾਂ ਇਕੱਠਾ ਪਿਹਾ ਲੈਂਦੇ ਆਟਾ ਜਿਵੇਂ, ਤੇ ਜਾਂ ਬਾਜ਼ਾਰੋਂ ਥੈਲੀ ਵਾਲਾ ਲੈ ਕੇ ਆਉਂਦੇ ਆ। ਘਰ ਦੇ ਵਿੱਚ ਆਟਾ ਪਿਹਾਉਂਦੇ ਆ ਤਾਂ ਛੇਤੀ ਖਰਾਬ ਨਹੀਂ ਹੁੰਦਾ ਜੀ। ਤੇ ਜੇਕਰ ਆਪਾਂ ਬਾਹਰੋਂ ਪੈਕਟ ਵਾਲਾ, ਥੈਲੀ ਵਾਲਾ ਆਟਾ ਲੈ ਕੇ ਆਉਂਦੇ ਆ, ਤਾਂ ਉਹ ਆਪਾਂ ਨੂੰ ਪਤਾ ਨਹੀਂ ਹੁੰਦਾ ਕਿੰਨੇ ਟਾਈਮ ਦਾ ਪਿਹਾਇਆ ਹੋਇਆ ਹੁੰਦਾ ਤੇ ਉਹ ਛੇਤੀ ਖਰਾਬ ਹੋ ਜਾਂਦਾ ਜੀ। ਤੇ ਅੱਜ ਆਪਾਂ ਤੁਹਾਨੂੰ ਤਿੰਨ ਤਰੀਕੇ ਦੱਸਾਂਗੇ ਆਟੇ ਨੂੰ ਖਰਾਬ ਹੋਣ ਤੋਂ ਬਚਾ ਕੇ ਰੱਖਣ ਦੇ, ਤੇ ਨਾ ਸੁੰਡੀ ਲੱਗੂਗੀ ਤੇ ਨਾ ਸੁਸਰੀ। ਇਸ ਤਰੀਕੇ ਨਾਲ ਤਿੰਨ ਸੌਖੇ ਤਰੀਕੇ ਦੱਸਾਂਗੇ ਆਪਾਂ ਤੁਹਾਨੂੰ। ਤੇ ਹਾਂਜੀ, ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਸਭ ਤੋਂ ਪਹਿਲਾਂ ਤਾਂ ਜੀ ਜਦੋਂ ਆਪਾਂ ਆਟਾ ਪਾਉਣਾਗਾ ਕਿਸੇ ਵੀ ਬਰਤਨ ਦੇ ਵਿੱਚ, ਸਟੀਲ ਦਾ ਬਰਤਨ ਹੈ ਚਾਹੇ ਪਲਾਸਟਿਕ ਦਾ, ਚਾਹੇ ਜੋ ਵੀ ਬਰਤਨ ਹੈ ਜੀ, ਬਰਤਨ ਬਿਲਕੁਲ ਖਾਲੀ ਹੋਣਾ ਚਾਹੀਦਾਗਾ। ਤੇ ਜਿਹੜਾ ਆਪਣਾ ਪਹਿਲਾਂ ਦਾ ਆਟਾ ਪਿਆ ਹੁੰਦਾ ਥੋੜਾ ਬਹੁਤਾ ਵੀ, ਤੇ ਉਹਨੂੰ ਤੁਸੀਂ ਨਵੇਂ ਆਟੇ ਦੇ ਵਿੱਚ ਮਿਕਸ ਨਹੀਂ ਕਰਨਾ ਜੀ। ਤੇ ਜਦੋਂ ਵੀ ਆਪਾਂ ਆਟਾ ਪਾਉਣਾਗਾ ਨਵਾਂ, ਤਾਂ ਬਰਤਨ ਆਪਣਾ ਚੰਗੀ ਤਰ੍ਹਾਂ ਸਾਫ਼ ਹੋਣਾ ਚਾਹੀਦਾ ਜੀ। ਚੰਗੀ ਤਰ੍ਹਾਂ ਇਹਨੂੰ ਧੋ ਕੇ ਤੇ ਧੁੱਪ ਦੇ ਵਿੱਚ ਸੁਕਾ ਲੈਣਾ ਚਾਹੀਦਾ 2-3 ਘੰਟਿਆਂ ਲਈ ਜਾਂ ਘੰਟੇ ਲਈ। ਸੁਕਾ ਕੇ ਚੰਗੀ ਤਰ੍ਹਾਂ ਪੂੰਝ ਸਵਾਰ ਕੇ ਤੇ ਫਿਰ ਆਪਾਂ ਇਹਦੇ ਵਿੱਚ ਆਟਾ ਪਾਵਾਂਗੇ ਜੀ। ਤੇ ਮੀਂਹਾਂ ਦੇ ਵਿੱਚ ਅਕਸਰ ਹੀ ਜੀ, ਮੀਂਹਾਂ ਦੇ ਮੌਸਮ ਦੇ ਵਿੱਚ ਤੇ ਆਟੇ ਨੂੰ ਸੁਸਰੀ ਜਾਂ ਸੁੰਡੀ ਪੈ ਹੀ ਜਾਂਦੀ ਹੈ ਜੀ। ਤੇ ਇਸ ਕਾਰਨ ਤੇ ਆਪਣਾ ਸਾਰਾ ਆਟਾ ਖਰਾਬ ਹੋ ਜਾਂਦਾ ਤੇ ਨਾ ਫਿਰ ਉਹਨੂੰ ਆਪਾਂ ਵਰਤਣ ਜੋਗੇ। ਤੇ ਅੱਜ ਆਪਾਂ ਤਿੰਨ ਤਰੀਕੇ ਤੁਹਾਨੂੰ ਦੱਸਣ ਲੱਗੇ ਆ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਪਹਿਲਾ ਤਰੀਕਾ ਆਪਣਾ ਹੈਗਾ ਜੀ, ਜਿਵੇਂ ਇਹ ਆਪਣੇ ਤੇਜ ਪੱਤੇ ਹੁੰਦੇ ਹੈਗੇ, ਤੇ ਤੇਜ ਪੱਤਿਆਂ ਨਾਲ ਵੀ ਛੇਤੀ ਛੇਤੀ ਇਹ ਸੁੰਡੀ ਜਾਂ ਸੁਸਰੀ ਨਹੀਂ ਲੱਗਦੀ। ਤੁਸੀਂ ਥੋੜਾ ਜਿਹਾ ਆਟਾ ਪਾ ਲੈਣਾ ਪਹਿਲਾਂ ਬਰਤਨ ਦੇ ਵਿੱਚ, ਤੇ ਫਿਰ ਇਸ ਤਰੀਕੇ ਨਾਲ ਤੇਜ ਪੱਤੇ ਰੱਖ ਲੈਣੇ ਹੈਗੇ, ਤੇ ਫਿਰ ਥੋੜਾ ਜਿਹਾ ਆਟਾ ਉੱਪਰ ਪਾ ਦੇਣਾਗਾ ਤੇ ਫਿਰ ਤੇਜ ਪੱਤੇ ਪਾ ਲੈਣੇ ਹੈ ਜੀ। ਤੇ ਇਸ ਤਰੀਕੇ ਨਾਲ ਜਿਵੇਂ ਆਪਾਂ ਤੇਜ ਪੱਤੇ ਪਾ ਲਏ, ਕਿਉਂਕਿ ਇਹ ਜਿਹੜੀਆਂ ਆਪਾਂ ਚੀਜ਼ਾਂ ਪਾਵਾਂਗੇ ਤਿੰਨੇ, ਤੇ ਇਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ ਗਾ, ਆਟੇ ਦੇ ਵਿੱਚ ਵੀ ਮਿਕਸ ਇਹ ਹੋ ਜਾਣਗੇ। ਤੇ ਦੂਜਾ ਤਰੀਕਾ ਹੈਗਾ ਜੀ, ਜਿਵੇਂ ਆਪਣੇ ਘਰ ਦੇ ਵਿੱਚ ਲਾਲ ਮਿਰਚਾਂ ਪਈਆਂ ਹੁੰਦੀਆਂ, ਤੇ ਲਾਲ ਮਿਰਚਾਂ ਤੁਸੀਂ ਲੈ ਲੈਣੀਆਂ ਤੇ ਇਸ ਤਰੀਕੇ ਨਾਲ ਸਾਬਤੀਆਂ ਲਾਲ ਮਿਰਚਾਂ ਸੁੱਕੀਆਂ ਇਹ, ਤੇ ਇਸ ਤਰੀਕੇ ਨਾਲ ਆਟੇ ਦੇ ਵਿੱਚ ਧਰ ਲੈਣੀਆਂ ਤੇ ਉੱਤੋਂ ਦੀ ਥੋੜਾ ਜਿਹਾ ਆਟਾ ਹੋਰ ਪਾ ਲੈਣਾ ਤੇ ਫਿਰ ਮਿਰਚਾਂ ਧਰ ਲੈਣੀਆਂ, ਇਹ ਰੱਖ ਲੈਣੀਆਂ ਆਟੇ ਦੇ ਵਿੱਚ। ਤੇ ਤੀਸਰੇ ਤਰੀਕੇ ਦੇ ਵਿੱਚ ਜੀ ਆਪਾਂ ਲਵਾਂਗੇ ਇੱਥੇ ਲੌਂਗ, ਕਿਉਂਕਿ ਲੌਂਗ ਵੀ ਇਹ ਇਹਨਾਂ ਦੇ ਵਿੱਚ ਜੋ ਵੀ ਕੜੱਤਣ ਜਿਹੀ ਹੁੰਦੀ ਹੈਗੀ, ਤੇ ਇਹਦੇ ਨਾਲ ਜੀ ਕੀੜੇ ਮਕੌੜੇ ਨਹੀਂ ਪੈਂਦੇ ਹੈਗੇ।
ਤੇ ਜਿਵੇਂ ਕਿ ਇਹ ਲੌਂਗ ਹੈਗੇ ਜੀ, ਤੀਜੇ ਤਰੀਕੇ 'ਚ ਆਪਾਂ ਲੌਂਗਾਂ ਬਾਰੇ ਗੱਲ ਕਰਾਂਗੇ। ਤੇ ਲੌਂਗਾਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਆਟੇ ਦੇ ਵਿੱਚ ਰੱਖ ਲਾਂਗੇ ਤੇ ਨਾ ਹੀ ਇਹਦੇ ਕੋਈ ਲੌਂਗਾਂ ਦਾ ਨੁਕਸਾਨ ਹੈਗਾ ਆਟੇ ਨੂੰ, ਤੇ ਇਹਦਾ ਸਮਾਂ ਫਾਇਦਾ ਹੀ ਹੈਗਾ ਗਾ। ਤੇ ਇਹ ਵੀ ਸੁੰਡੀ ਤੇ ਸੁਸਰੀ ਤੋਂ ਆਟੇ ਨੂੰ ਬਚਾ ਕੇ ਰੱਖਦਾ ਗਾ। ਤੇ ਇਸ ਤਰੀਕੇ ਨਾਲ ਥੋੜਾ ਥੋੜਾ ਆਟਾ ਪਾ ਕੇ ਤੇ ਦੋ ਚਾਰ ਲੌਂਗ ਰੱਖ ਦੇਣੇ ਆ, ਫਿਰ ਆਟਾ ਪਾ ਦੇਣਾ। ਤੇ ਇਸੇ ਤਰੀਕੇ ਨਾਲ ਹੀ ਆਪਾਂ ਲੌਂਗ ਰੱਖ ਲੈਣੇ ਆ। ਤੇ ਤਿੰਨੇ ਤਰੀਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੇ ਆ ਜੀ, ਜੋ ਵੀ ਤਰੀਕਾ ਤੁਸੀਂ ਵਰਤਣਾ ਵਰਤ ਸਕਦੇ ਆਂਗੇ ਤਿੰਨਾਂ ਦੇ ਵਿੱਚੋਂ ਇੱਕ। ਤੇ ਤਿੰਨੇ ਤਰੀਕੇ ਬਹੁਤ ਵਧੀਆ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਆਟੇ ਨੂੰ ਸਟੋਰ ਕਰਕੇ ਰੱਖ ਸਕਦੇ ਆ ਜੀ, ਤੇ 3-4 ਮਹੀਨਿਆਂ ਤੱਕ ਇਹ ਖਰਾਬ ਨਹੀਂ ਹੋਊਗਾ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ